ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਉ ਦੇਹੁਰਾ ਫਿਰੈ। ਜਿਸ ਵਕਤ Baba Namdev Ji ਮੰਦਰ ਦੇ ਵਿੱਚ ਪੂਜਾ ਕਰਨ ਵਾਸਤੇ, ਰੱਬ ਦੀ ਬੰਦਗੀ ਕਰਨ ਵਾਸਤੇ ਪਹੁੰਚੇ, ਉਥੋਂ ਦੇ ਪੰਡਤਾਂ ਨੇ ਧੱਕੇ ਮਾਰ ਕੇ ਮੰਦਰ ਦੇ ਵਿੱਚੋਂ ਬਾਹਰ ਕੱਢਿਆ। ਕਸੂਰ ਕੀ ਸੀ? ਨੀਵੀਂ ਜਾਤ ਦੇ ਵਿੱਚ ਪੈਦਾ ਹੋਏ ਸਨ। ਪਾਤਸ਼ਾਹ ਜੀ ਦੇ ਗੁਰਬਾਣੀ ਦੇ ਵਿੱਚ ਬਚਨ ਆਉਂਦੇ ਹਨ, ਜਾਤ ਸਨਾਤੀ ਸੇਵਕ ਹੋਏ, ਤਾ ਕਾ ਕਹਿਣਾ ਕਹੋ ਨਾ ਕੋਏ। ਉੱਚੀ ਜਾਤ ਵਿੱਚੋਂ, ਸੰਪੰਨ ਘਰਾਣੇ ਵਿੱਚੋਂ ਕੋਈ ਰੱਬ ਦੀ ਭਗਤੀ ਕਰਦਾ ਹੈ, ਬੰਦਗੀ ਕਰਦਾ ਹੈ, ਇੱਕ ਉਹਦੇ ਪੂਰਬਲੇ ਚੰਗੇ ਭਾਗ ਹਨ, ਦੂਸਰਾ ਫਿਰ ਬੰਦਗੀ ਕਰਦਾ ਹੈ। ਕਹਿੰਦੇ ਉਹਦੀ ਇੰਨੀ ਵੱਡੀ ਮਹਿਮਾ ਹੈ, ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਨਾਲ ਹੀ ਪਾਤਸ਼ਾਹ ਜੀ ਨੇ ਬਚਨ ਕੀਤਾ, ਵਿੱਚ ਸਨਾਤੀ ਸੇਵਕ ਹੋਏ, ਨਾਨਕ ਪਣੀਆਂ ਪਹਿਰੈ ਸੋਏ। ਕੋਈ ਨੀਵੀਂ ਜਾਤ ਵਿੱਚੋਂ, ਗਰੀਬ ਘਰ ਦੇ ਵਿੱਚੋਂ ਕੋਈ ਅੰਮ੍ਰਿਤ ਵੇਲੇ ਉੱਠਦਾ ਹੈ, ਰੱਬ ਦੀ ਬੰਦਗੀ ਕਰਦਾ ਹੈ। ਪਾਤਸ਼ਾਹ ਫਰਮਾਉਂਦੇ ਹਨ, ਜਗਿਆਸੂ ਰੂਪ ਹੋ ਕੇ ਕਿ ਆਪਣੇ ਸਰੀਰ ਦੇ ਚਮੜੇ ਦੀਆਂ ਜੁੱਤੀਆਂ ਬਣਾ ਕੇ ਉਹਦੇ ਪੈਰਾਂ ਵਿੱਚ ਪਾ ਦੇਣੀਆਂ ਚਾਹੀਦੀਆਂ ਹਨ। ਕਿੰਨਾ ਮਹਾਨ ਹੈ। ਲੋੜਾਂ ਤੱਕ ਪੂਰੀਆਂ ਨਹੀਂ ਹੋ ਰਹੀਆਂ ਹਨ, ਪਰ ਫਿਰ ਵੀ ਭਜਨ ਕਰਦਾ ਹੈ, ਨਾਮ ਜਪਦਾ ਹੈ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ। ਮਿੱਤਰ ਨ ਇਠ ਧਨ ਰੂਪ ਹੀਣ, ਕਿਛ ਸਾਕ ਨ ਸਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੈ, ਪ੍ਰਭ ਹੋਏ ਸੋ ਪ੍ਰਸੰਨਾ। ਮਹਾਰਾਜ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ।
ਦਾਸਰਿਆਂ ਨੇ ਵੀ ਇਹੋ ਇਹੋ ਜਿਹੇ ਪ੍ਰੇਮੀ ਬਹੁਤ ਦੇਖੇ ਹਨ। ਸਾਰਾ ਸਾਰਾ ਦਿਨ ਰਿਕਸ਼ਾ ਚਲਾਉਣਾ, ਰਾਤ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਸ਼ਨਾਨ ਦੀ ਸੇਵਾ ਕਰਵਾਉਣੀ। ਬਹੁਤ ਮਹਾਨ ਹਨ। ਗੁਰਮਤਿ ਦੇ ਵਿੱਚ ਇਹ ਗੱਲ ਅਹਿਮੀਅਤ ਨਹੀਂ ਰੱਖਦੀ ਕਿਹੜਾ ਕੋਈ ਸੰਪੰਨ ਘਰ ਦੇ ਵਿੱਚ ਪੈਦਾ ਹੋਇਆ ਹੈ, ਕਿਹੜਾ ਗਰੀਬ ਘਰ ਦੇ ਵਿੱਚ ਪੈਦਾ ਹੋਇਆ ਹੈ। ਪੈਦਾ ਹੋਣ ਦੇ ਨਾਲ ਕੋਈ ਫਰਕ ਨਹੀਂ ਹੈ। ਬਾਬਾ ਕਬੀਰ ਸਾਹਿਬ ਜੀ ਵੀ ਫਰਮਾਉਂਦੇ ਹਨ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਨਾ ਕਿਸੇ ਦਾ ਕੋਈ ਨਾਮ ਹੁੰਦਾ ਹੈ, ਨਾ ਕੋਈ ਜਾਤ ਹੁੰਦੀ ਹੈ, ਨਾ ਕੋਈ ਧਰਮ ਹੁੰਦਾ ਹੈ। ਉਹ ਸਾਰਾ ਕੁਝ ਬਾਅਦ ਵਿੱਚ ਹੀ ਉਹਨੂੰ ਨਾਮ ਦਿੱਤਾ ਜਾਂਦਾ ਹੈ। ਸਾਰੇ ਪਰਮਾਤਮਾ ਦੇ ਹੀ ਅੰਸ਼ ਹਨ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਤੇਰਾ ਵੀ ਮਾਤਾ ਦੇ ਰਾਹੀਂ ਜਨਮ ਹੋਇਆ, ਮੇਰਾ ਵੀ ਮਾਤਾ ਦੇ ਰਾਹੀਂ ਜਨਮ ਹੋਇਆ, ਤੂੰ ਕਿਸੇ ਹੋਰ ਤਰੀਕੇ ਨਾਲ ਧਰਤੀ ਉੱਪਰ ਨਹੀਂ ਆਇਆ ਹੈ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਐਸਾ ਨਹੀਂ ਹੈ ਕਿ ਮੇਰੀਆਂ ਰਗਾਂ ਦੇ ਵਿੱਚ ਖੂਨ ਹੈ, ਤੇਰੀਆਂ ਰਗਾਂ ਦੇ ਵਿੱਚ ਦੁੱਧ ਹੈ। ਪਰਮਾਤਮਾ ਨੇ ਤਾਂ ਕੋਈ ਫਰਕ ਨਹੀਂ ਰੱਖਿਆ। ਧੰਨ ਬਾਜਾਂ ਵਾਲੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੀ ਬਚਨ ਆਉਂਦੇ ਹਨ ਅਕਾਲ ਉਸਤਤ ਦੇ ਵਿੱਚ, ਏਕੈ ਨੈਣ ਏਕੈ ਕਾਨ ਏਕੈ ਦੇਹ ਏਕੈ ਬਾਨ, ਖਾਕ ਬਾਦ ਆਤਸ ਆਬ ਕੋ ਰਲਾਓ ਹੈ। ਸਭ ਨੂੰ ਪਰਮਾਤਮਾ ਨੇ ਇੱਕੋ ਜਿਹਾ ਹੀ ਸਰੂਪ ਦਿੱਤਾ ਹੈ। ਸਾਰਿਆਂ ਦਾ ਸਰੀਰਕ ਪੰਜ ਭੂਤ ਕੀ ਬਣਾਇਆ ਹੈ। ਵਾਹਿਗੁਰੂ ਨੇ ਕੋਈ ਫਰਕ ਨਹੀਂ ਰੱਖਿਆ।
ਮਿੱਟੀ ਸਾਰਿਆਂ ਨੇ ਇੱਕੋ ਹੀ ਲਾਈ ਹੈ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਆਖਿਆ, ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਸਾਧ ਸੰਗਤ ਜੀ, ਅਸਲ ਵਿੱਚ ਨਾ ਭਾਵੇਂ ਸਤਿਗੁਰ ਦੀ ਬਾਣੀ ਸਾਰੇ ਸੰਸਾਰ ਵਾਸਤੇ ਹੈ, ਪਰ ਮੂਲ ਰੂਪ ਦੇ ਵਿੱਚ ਇਹ ਜਿਹੜਾ ਉਪਦੇਸ਼ ਹੈ ਨਾ, ਉਹ ਸਾਡੇ ਵਾਸਤੇ ਹੈ, ਸਿੱਖਾਂ ਵਾਸਤੇ ਹੈ। ਵੀ ਕਿਧਰੇ ਅਸੀਂ ਵੀ ਬ੍ਰਾਹਮਣਾਂ ਦੀਆਂ ਰੀਤਾਂ ਵਿੱਚ ਨਾ ਫਸ ਜਾਈਏ। ਪਾਤਸ਼ਾਹ ਜੀ ਨੇ ਫਰਮਾਇਆ, ਜੋ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਅੱਜ ਕੀ ਹਾਲਤ ਬਣ ਰਹੇ ਹਨ ਸਾਧ ਸੰਗਤ ਜੀ। ਇਹ ਕਮੀਆਂ ਹਨ, ਘਾਟਾਂ ਹਨ, ਕਮਜ਼ੋਰੀਆਂ ਹਨ। ਨਿਰਾ ਮੱਥਾ ਟੇਕਣ ਦੇ ਨਾਲ ਗੱਲ ਨਹੀਂ ਬਣਦੀ ਹੈ। ਸ੍ਰੀ guru granth sahib ji ਨੂੰ ਮਹਾਰਾਜ ਜੀ ਦੇ ਬਚਨ ਆਉਂਦੇ ਹਨ, ਧੰਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ, ਪੋਸਤੀ ਅਨੇਕ ਦਾ ਨਿਵਾਵਤ ਹੈ ਸੀਸ ਕੋ। ਜੇ ਮੱਥਾ ਟੇਕਣ ਨਾਲ ਹੀ ਗੱਲ ਬਣੇ, ਤੋਪਚੀ ਵੀ ਝੁਕਦਾ ਹੈ, ਪੋਸਤੀ ਵੀ ਝੁਕਦਾ ਹੈ, ਨਸ਼ੇ ਕਰਨ ਵਾਲਾ ਵੀ ਝੁਕਦਾ ਹੈ। ਜਿੰਨਾ ਚਿਰ ਤੱਕ ਮਨ ਨਹੀਂ ਝੁਕਿਆ ਹੈ, ਓਨਾ ਚਿਰ ਤੱਕ ਗੱਲ ਨਹੀਂ ਬਣੇਗੀ। ਸਤਿਗੁਰ ਨੂੰ ਆਖੋ ਕਿ ਜੋ ਮੇਰੀਆਂ ਮਨੌਤਾਂ ਹਨ ਉਹ ਗਲਤ ਹਨ। ਹੇ ਸਤਿਗੁਰ, ਜਿਹੜੀ ਤੇਰੀ ਸਿੱਖਿਆ ਹੈ ਉਹ ਸਹੀ ਹੈ, ਮੈਂ ਉਹਨੂੰ ਪ੍ਰਵਾਨ ਕਰਦਾ ਹਾਂ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਅਤ ਹੈ ਹਮਾਰੈ। ਅਸਲ ਵਿੱਚ ਬ੍ਰਾਹਮਣ ਉਹ ਹੈ ਜੋ ਬ੍ਰਹਮ ਦੇ ਨਾਲ ਜੁੜਿਆ ਹੋਇਆ ਹੈ, ਜੋ ਭਜਨੀਕ ਹੈ, ਬੰਦਗੀ ਕਰਨ ਵਾਲਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਸਜਿਆ ਹੋਇਆ ਸੀ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ।
ਇੱਕ ਪ੍ਰੇਮੀ ਪਿੱਛੇ ਬੈਠਾ ਹੈ ਸਾਰੀ ਸੰਗਤ ਤੋਂ। ਮਹਾਰਾਜ ਜੀ ਨੇ ਸਿੰਘ ਨੂੰ ਭੇਜ ਕੇ ਉਹਨੂੰ ਬੁਲਾਇਆ, ਆਖਿਆ, ਪ੍ਰੇਮੀਆ ਤੂੰ ਪਿੱਛੇ ਕਿਉਂ ਬੈਠਾ ਹੈ? ਭਾਈ ਵੀਰ ਸਿੰਘ ਜੀ ਨੇ ਇਹਦਾ ਜ਼ਿਕਰ ਕੀਤਾ ਹੈ ਕਲਗੀਧਰ ਚਮਤਕਾਰ ਦੇ ਵਿੱਚ। ਸਾਰਾ ਪੰਥ ਮੰਨਦਾ ਹੈ ਭਾਈ ਵੀਰ ਸਿੰਘ ਨੂੰ। ਉਹਨੇ ਬੇਨਤੀ ਕੀਤੀ, ਮਹਾਰਾਜ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਪਿੰਡਾਂ ਦੇ ਵਿੱਚ ਸਾਡੇ ਨਾਲ ਲੋਕ ਬੜਾ ਵਿਤਕਰਾ ਕਰਦੇ ਹਨ, ਸਾਨੂੰ ਨਾਲ ਇਕੱਠਿਆਂ ਖਾਣ ਦੀ ਇਜਾਜ਼ਤ ਨਹੀਂ, ਲਾਗੇ ਇਕੱਠਿਆਂ ਬੈਠਣ ਦੀ ਇਜਾਜ਼ਤ ਨਹੀਂ ਹੈ। ਲੋਕ ਭੇਦ ਭਾਵ ਕਰਦੇ ਹਨ, ਛੂਆਛਾਤ ਰੱਖਦੇ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਕੀਤਾ, ਆਖਣ ਲੱਗੇ, ਤੂੰ ਨੀਵਾਂ ਨਹੀਂ ਹੈ, ਤੂੰ ਬਹੁਤ ਉੱਚਾ ਹੈ। ਬਚਨ ਕੀਤਾ, ਕਲਾਲ ਗੁਰੂ ਕੇ ਲਾਲ, ਤੇਰੇ ਕਰਮ ਬੜੇ ਪਵਿੱਤਰ ਹਨ, ਤੂੰ ਕਲਾਲ ਨਹੀਂ, ਤੂੰ ਤਾਂ ਗੁਰੂ ਕਾ ਲਾਲ ਹੈ। ਨਾਲ ਵਰ ਦਿੱਤਾ, ਆਖਣ ਲੱਗੇ, ਤੇਰੇ ਘਰ ਦੇ ਵਿੱਚ ਇੱਕ ਮਹਾਬਲੀ ਸੂਰਮਾ ਪੈਦਾ ਹੋਵੇਗਾ ਜਿਹੜਾ ਸਾਰੀ ਸਿੱਖ ਕੌਮ ਦੀ ਅਗਵਾਈ ਕਰੇਗਾ। ਉਹ ਸਨ ਸਾਧ ਸੰਗਤ ਜੀ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ। ਵਿਖੜਿਆਂ ਸਮਿਆਂ ਦੇ ਵਿੱਚ ਕੌਮ ਦੀ ਅਗਵਾਈ ਕੀਤੀ, ਵੱਡੇ ਘੱਲੂਘਾਰੇ ਵਿੱਚ, ਛੋਟੇ ਘੱਲੂਘਾਰੇ ਵਿੱਚ, ਹੋਰ ਐਸੇ ਸਮਿਆਂ ਦੇ ਵਿੱਚ ਪਹਾੜੀ ਰਾਜਿਆਂ ਨੇ, ਬਾਈ ਧਾਰ ਦੇ ਪਹਾੜੀਆਂ ਨੇ ਰਵਾਲਸਰ ਦੇ ਅਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਮਹਾਰਾਜ ਅਸੀਂ ਸਿੰਘ ਤਾਂ ਸੱਜਣ ਵਾਸਤੇ ਤਿਆਰ ਹਾਂ, ਪਰ ਸਾਡੀ ਇੱਕ ਸ਼ਰਤ ਹੈ, ਜਿਹੜੇ ਤੁਸੀਂ ਇਹ ਗਰੀਬ ਗੁਰਬੇ ਇਕੱਠੇ ਕੀਤੇ ਹੋਏ ਹਨ, ਇਹਨਾਂ ਨੂੰ ਵੱਖਰਾ ਅੰਮ੍ਰਿਤ ਛਕਾਓ, ਸਾਨੂੰ ਤੁਸੀਂ ਵੱਖਰਾ ਅੰਮ੍ਰਿਤ ਛਕਾਓ। ਅਸੀਂ ਇਹਨਾਂ ਦੇ ਨਾਲ ਨਹੀਂ ਛਕ ਸਕਦੇ ਹਾਂ, ਬਾਟਾ ਸਾਂਝਾ ਨਹੀਂ ਕਰ ਸਕਦੇ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ, ਜਿਨ ਕੀ ਬਰਨ ਜਾਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਨਾਉ, ਤਬੈ ਗੋਬਿੰਦ ਸਿੰਘ ਨਾਮ ਕਹਾਉ।
ਪਾਤਸ਼ਾਹ ਆਖਣ ਲੱਗੇ, ਇਹਨਾਂ ਨੂੰ ਹੀ ਸਰਦਾਰੀਆਂ ਦੇਣੀਆਂ ਹਨ। ਸਾਰਾ ਸ਼ਬਦ Baba Namdev Ji ਦਾ ਇਸ ਤਰ੍ਹਾਂ ਆਉਂਦਾ ਹੈ: ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕਉ ਆਇਆ। ਲੈ ਕੰਬਲੀ ਚੱਲਿਓ ਪਲਟਾਏ, ਦੇਹੁਰੇ ਪਾਛੈ ਬੈਠਾ ਜਾਏ। ਜਿਹੜੀ ਕੰਬਲੀ ਸੀ ਮੋਢੇ ਤੇ ਰੱਖ ਕੇ ਚੰਗਾ ਫਿਰ ਰੱਬ ਦਾ ਨਾਮ ਹੀ ਲੈਣਾ ਹੈ ਨਾ। ਪਰਮਾਤਮਾ ਸਾਰੇ ਪਾਸੇ ਹੀ ਵਿਆਪਕ ਹੈ, ਮੈਂ ਬਾਹਰ ਜਾ ਕੇ ਲੈ ਲੈਣਾ ਹਾਂ, ਉੱਥੇ ਵੀ ਰੱਬ ਹਾਜ਼ਰ ਨਾਜ਼ਰ ਹੀ ਹੈ ਨਾ। ਕਿਹੜੀ ਜਗ੍ਹਾ ਹੈ ਜਿੱਥੇ ਪਰਮਾਤਮਾ ਨਹੀਂ? ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਜਿਵੇਂ ਜਿਵੇਂ ਪਰਮਾਤਮਾ ਦਾ ਨਾਮ ਜਪਦੇ ਹਨ, ਰਹਿਰਾਸ ਸਾਹਿਬ ਜੀ ਦੇ ਵਿੱਚ ਹੀ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੰਕਾਰੀਆਂ ਵੱਲ ਪਿੱਠ ਕਰ ਦਿੱਤੀ, ਨਾਮਦੇਵ ਵੱਲ ਮੁਖ ਕਰ ਲਿਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਤੋ ਸਾਧ ਸੰਗਤ ਜੀ, ਇਹ ਸਾਰੀ ਪਰਮੇਸ਼ਰ ਦੇ ਨਾਮ ਦੀ ਮਹਿਮਾ ਹੈ। ਜਿਹੜਾ ਵੀ ਨਾਮ ਜਪ ਕਰਦਾ ਹੈ, ਉਹਦੀ ਮਹਿਮਾ ਮਹਾਨ ਹੋ ਜਾਂਦੀ ਹੈ।